ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੋਕ ਸਭਾ ਚੋਣ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਸਰਦਾਰ ਰਾਜ ਜਤਿੰਦਰ ਸਿੰਘ ਬਿੱਟੂ ਦਾ ਅਮਲੋਹ ਆਉਣ 'ਤੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਅਮਲੋਹ ਦੀ ਲੀਡਰਸ਼ਿਪ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਬਾਬਾ ਮੱਲ ਸਿੰਘ ਟਿੱਬੀ ਅਤੇ ਭੁਪਿੰਦਰ ਸਿੰਘ ਫਤਿਹਪੁਰ, ਰਘਵੀਰ ਸਿੰਘ ਭੱਦਲ ਥੂਹਾ ਦੀ ਰਹਿਨੁਮਾਈ ਹੇਠ ਵਿਸ਼ੇਸ਼ ਮੀਟਿੰਗ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਰਾਜ ਜਤਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਆਉਣ ਵਾਲੀਆਂ ਲੋਕ ਸਭਾ ਚੋਣਾਂ ਬਾਰੇ ਸੰਬੋਧਨ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਜੋ ਮੀਟਿੰਗ ਹੋਈ ਆ, ਉਹ ਹੱਕ ਪੰਜਾਬ ਦਾ ਟੀਵੀ 786 YouTube channel ਤੇ ਲਾਈਵ ਦਿਖਾਈ ਗਈ ਹੈ ਅਤੇ ਆਓ ਸੁਣਦੇ ਹਾਂ ਪ੍ਰੈਸ ਕਾਨਫਰੰਸ ਦੌਰਾਨ ਰਾਜ ਜਤਿੰਦਰ ਸਿੰਘ ਬਿੱਟੂ ਦੇ ਵਿਚਾਰ। ਧੰਨਵਾਦ ਜੀ, ਹੱਸਦੇ ਵਸਦੇ ਰਹੋ ਪੰਜਾਬੀਓ। ਅਤੇ ਪਾਰਟੀ ਵੱਲੋਂ ਸਰਦਾਰ ਰਘਵੀਰ ਸਿੰਘ ਪਿੰਡ ਭੱਦਲ ਥੂਹਾ ਦਾ ਸਨਮਾਨ ਕੀਤਾ ਗਿਆ ਤੇ ਮੀਟਿੰਗ ਵਿੱਚ ਪਹੁੰਚੇ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ।
ਹਲਕਾ ਅਮਲੋਹ ਦੇ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਜਿੰਨਾ ਵੀ ਕਾਂਗਰਸ ਦੇ ਜਿਹੜੇ ਲੀਡਰ ਨੇ, ਇਹਨਾਂ ਨੇ ਧੱਕਾ ਹੈ ਆ, ਉਹ ਦਲਿਤ ਪਰਿਵਾਰਾਂ ਨਾਲ ਕੀਤਾ ਆ। ਜਿੰਨਾ ਵਿਕਾਸ ਹਲਕਾ ਅਮਲੋਹ ਜਾਂ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦਾ ਹੋਣਾ ਚਾਹੀਦਾ ਸੀਗਾ, ਉਹ ਇਹ ਕਰਵਾ ਨਹੀਂ ਸਕੇ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੀਡਰ ਨੇ ਉਹ ਸਮੇਂ-ਸਮੇਂ ਨਾਲ ਬਦਲਦੇ ਰਹੇ ਤੇ ਜਿਹੜੇ ਫਿਰਕਾ ਪ੍ਰਸਤ ਲੀਡਰ ਨੇ, ਭਾਵੇਂ ਉਹ ਲਿਬੜਾ ਸਾਹਿਬ, ਪਹਿਲਾਂ ਕੈਪਟਨ ਸਾਹਿਬ ਲਿਬੜਾ ਸਾਹਿਬ ਲਿਆਏ ਤੇ ਉਸ ਤੋਂ ਬਾਅਦ ਇਹ ਹੋਰ ਆ ਗਏ, ਪਰ ਜਿਹੜੇ ਦਲਿਤ ਪਰਿਵਾਰ ਦੇ ਸੀਨੀਅਰ ਆਗੂ ਸੀਗੇ ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਆਪਣੀ ਲੀਡਰੀਆਂ ਚਮਕਾਉਣ ਤਾਂ ਰਹੇ, ਪਰ ਇਹ ਜਿਹੜੇ ਇਹਨੇ ਵਿਕਾਸ ਦਾ ਜਿਹੜਾ ਕੰਮ ਕਰਨਾ ਸੀ ਉਹ ਸਾਰਾ ਹੀ ਭੁੱਲ ਗਏ।
ਆਪਣੀ ਚੋਣ ਮੁਹਿੰਮ ਦੇ ਆਗਾਜ਼ ਕਰਦੇ ਹੋਏ ਤੇ ਲੋਕਾਂ ਨੂੰ, ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਵੋਟਰਾਂ ਨੂੰ?
ਸਭ ਤੋਂ ਪਹਿਲਾਂ ਤਾਂ ਦੇਸ਼ ਪ੍ਰਦੇਸ਼ ਵਿੱਚ ਵਸਦੇ ਅਤੇ ਪੰਜਾਬ ਵਾਸੀਆਂ ਨੂੰ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਹੋਵੇ। ਤੇ ਮੈਂ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਮਾਨ ਅੰਮ੍ਰਿਤਸਰ ਵੱਲੋਂ ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਇਕੱਲੇ ਇਕੱਲੇ ਹਲਕੇ ਵਿੱਚ ਘੁੰਮ ਰਿਹਾ ਹਾਂ, ਹਰ ਮੁਸ਼ਕਲ ਦਾ ਮੈਂ ਜਿਹੜਾ ਹੈ ਉਹ ਨੋਟ ਕਰ ਰਿਹਾ ਹਾਂ ਵੀ ਜੋ ਅੱਜ ਜੇ ਸਾਡੇ ਹਲਕੇ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਆਈ ਹੈ ਉਹ ਹੈਗੀ ਹੈ ਹੈਲਥ ਦੀ, ਬੱਚਿਆਂ ਦੇ ਰੁਜ਼ਗਾਰ ਦੀ।
ਤੇ ਸੁਰੱਖਿਆ ਦੀ ਤੇ ਬਾਰਡਰ 'ਤੇ ਬੈਠੇ ਕਿਸਾਨਾਂ ਦੀ ਤੇ ਜਿਨ੍ਹਾਂ 'ਤੇ ਝੂਠੇ ਪਰਚੇ ਨੇ ਉਹਨਾਂ ਨੂੰ ਰੱਦ ਕਰਾਉਣ ਬਾਰੇ। ਤੇ ਮੈਂ ਜਿਹੜੀ ਸਭ ਤੋਂ ਮੇਨ ਗੱਲ ਸਮਝਦਾ ਹਾਂ, ਜਿਹੜੀ ਇੰਡਸਟਰੀ ਹੈ, ਇੰਡਸਟਰੀ ਦਾ ਜਿਹੜਾ ਵਾਤਾਵਰਨ ਜਿਹੜਾ ਖਰਾਬ ਹੋ ਰਿਹਾ ਆ, ਉਹ ਜਿਹੜਾ ਨਿਕਾਸੀ ਪਾਣੀ ਦੀ ਨਹੀਂ ਹੋ ਰਹੀ ਤੇ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਵੀ ਪ੍ਰਦੂਸ਼ਿਤ ਹੋ ਗਿਆ। ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਦੇ ਤਹਿਤ 32 ਕੰਡਿਆਂ ਨੂੰ ਨੋਟਿਸ ਆਇਆ ਆ ਜਿਹੜਾ ਇੱਥੇ ਨੈਸ਼ਨਲ ਹਾਈਵੇ 'ਤੇ ਨੇ। ਉਹਨਾਂ ਨੇ ਪੰਜਾਬ ਸਰਕਾਰ ਨੇ ਉਹਨਾਂ 'ਤੇ ਤਾਂ ਕੋਈ ਪਾਬੰਦੀ ਨਹੀਂ ਲਾਈ ਭਈ, ਪਰ ਪਿੰਡ ਜਿਹੜਾ ਲਤੀਫਪੁਰਾ ਆਇਆ, ਲਤੀਫਪੁਰਾ ਦੇ ਵਿੱਚ ਜਿਹੜੇ ਗਰੀਬਾਂ ਦੇ ਘਰ ਢਾਏ ਨੇ, ਇੱਕ ਪਾਸੇ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ ਤੇ ਇੱਕ ਪਾਸੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਜੇ ਉਹ ਹੁਕਮ ਸਾਡੇ ਹਾਈ ਕੋਰਟ ਦੇ ਨੇ, ਉਹਨਾਂ ਨੂੰ ਮੰਨਿਆ ਜਾ ਰਿਹਾ ਹੈ, ਤਾਂ ਫਿਰ ਦੂਜੇ ਪਾਸੇ ਹੁਕਮ ਮੰਨਣੇ ਚਾਹੀਦੇ ਨੇ। ਜਿੰਨੀ ਵੀ ਸਾਡੀ ਇੰਡਸਟਰੀ ਦੇ ਵਿੱਚ ਜਿੰਨੀ ਫੈਕਟਰੀਆਂ ਨੇ ਸਾਰੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਸਾਡੇ ਜੋ ਕੰਮ ਵਰਕਰ ਕੰਮ ਕਰਦੇ ਨੇ, ਇੱਕ ਸਿਕਿਉਰਿਟੀ ਅਫਸਰ ਤੋਂ ਲੈ ਕੇ ਜਾਂ ਸਿਕਿਉਰਿਟੀ ਗਾਰਡ ਤੋਂ ਲੈ ਕੇ GM ਹੋਵੇ, ਮੈਨੇਜਰ ਹੋਵੇ ਜਾਂ ਕੋਈ ਸੁਪਰਡੈਂਟ ਹੈ ਜਾਂ ਕੋਈ ਹੋਰ ਆ, ਜਿੰਨੇ ਵੀ ਡਿਪਾਰਟਮੈਂਟ ਦੇ ਜਾਂ ਫੈਕਟਰੀ ਦੇ ਅਹੁਦੇਦਾਰ ਨੇ, ਉਹ ਸਾਰੇ ਨਾ ਉਹ ਬਾਹਰਲੇ ਸਟੇਟਾਂ ਦੇ ਨੇ। ਕੀ ਗੱਲ ਵੀ ਜਦੋਂ ਅਸੀਂ ਪੰਜਾਬ ਦੇ ਜਿਹੜੇ ਲੋਕ, ਇਹ ਸਾਡੇ ਜਿੰਨੇ ਵੀ ਸਾਡੇ ਲੀਡਰ ਨੇ, ਇਹ ਸਾਡੀ ਇੰਡਸਟਰੀ ਦੇ ਜਿਹੜੇ ਵਰਕਰ ਨੇ ਉਹਨਾਂ ਦੀਆਂ ਵੋਟਾਂ ਤਾਂ ਮੰਗਦੇ ਨੇ, ਉਹਨਾਂ ਦੀ ਸਿਹਤ ਦਾ ਖਿਆਲ, ਉਹਨਾਂ ਦੀ ਜਿਹੜੀ ਬੱਚਿਆਂ ਦਾ ਖਿਆਲ ਜਾਂ ਪੀਣ ਵਾਲੇ ਪਾਣੀ ਦਾ ਜਾਂ ਇਹ ਜਿਹੜੀ ਬਿਮਾਰੀਆਂ ਰੋਕਥਾਮ ਜਿਹੜੀ, ਇਹ ਵਾਸਤੇ ਕੀ ਕੀਤਾ ਇਹਨਾਂ ਨੇ? ਸਾਡੇ ਸਰਦਾਰ ਜਿਹੜੇ ਅਮਰ ਸਿੰਘ ਜੀ ਜਿਹੜੇ ਪਿਛਲੇ 10 ਸਾਲਾਂ ਤੋਂ MP ਨੇ, ਮੈਂ ਉਹਨਾਂ ਨੂੰ ਵੀ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਤਾਂ ਗਜ਼ਟਿਡ ਅਫਸਰ ਰਹੇ ਹੋ, IAS ਰਹੇ ਹੋ, ਤੁਸੀਂ ਜਿਹੜੇ ਜੇ ਪ੍ਰਦੂਸ਼ਣ ਬੋਰਡ ਦਾ ਜਿਹੜਾ ਚੇਅਰਮੈਨ ਆ ਜੋ ਪਟਿਆਲੇ ਜ਼ਿਲ੍ਹੇ ਦਾ ਜਾਂ ਉੱਥੋਂ ਦੇ ਦਫ਼ਤਰ ਦੇ ਕਰਮਚਾਰੀ ਨੇ, ਉੱਚ ਅਹੁਦੇ ਅਧਿਕਾਰੀ ਨੇ, ਉਹਨਾਂ ਨੂੰ ਬੁਲਾ ਕੇ ਤੁਸੀਂ ਮੀਟਿੰਗ ਕਿਉਂ ਨਹੀਂ ਕੀਤੀ ਵੀ ਜਿਹੜੇ ਖੰਨਾ ਭਾਵੇਂ ਖੰਨਾ ਹੋਵੇ, ਗੋਬਿੰਦਗੜ੍ਹ ਹੋਵੇ, ਅਮਲੋਹ ਹੋਵੇ, ਸਰਹੰਦ ਹੋਵੇ, ਵੀ ਜਿਹੜੀ ਇੰਡਸਟਰੀ ਹੈ ਇਹਦੇ 'ਚ ਇੰਡਸਟਰੀ ਹੋਣੀ ਜ਼ਰੂਰੀ ਹੈ, ਪਰ ਇੰਡਸਟਰੀ ਦੇ ਨਾਲ ਜਿਹੜਾ ਸਾਡੇ ਬੱਚਿਆਂ ਦੀ, ਸਾਡੇ ਜਿਹੜੇ ਔਰਤਾਂ ਨੇ ਜਾਂ ਸਾਡੇ ਪਰਿਵਾਰ ਨੇ, ਸਾਡੇ ਵੀਰ ਕੰਮ ਕਰਦੇ ਨੇ ਜਾਂ ਬਾਹਰ ਰਹਿੰਦੇ ਨੇ ਨੇੜੇ ਤੇੜੇ, ਉਹਨਾਂ ਦੀ ਸਿਹਤ 'ਤੇ ਜਿਹੜਾ ਗਲਤ ਪ੍ਰਭਾਵ ਪੈ ਰਿਹਾ। ਕਈ ਤਰ੍ਹਾਂ ਦੀ ਬਿਮਾਰੀਆਂ ਜਿਵੇਂ ਜਿਹੜਾ ਐਲਰਜੀ ਹੈ, ਦਮਾ ਆ, ਖਾਂਸੀ ਆ ਜਾਂ ਜਿਹੜਾ ਮਲੇਰੀਆ, ਕਈ ਜੇ ਮੱਛਰ ਪੈਦਾ ਹੋਏਗਾ ਤਾਂ ਡੇਂਗੂ ਵੀ ਹੋਏਗਾ, ਮਲੇਰੀਆ ਵੀ ਹੋਏਗਾ। ਤੇ ਜਦੋਂ ਅਸੀਂ ਇਹਨਾਂ ਇੰਡਸਟਰੀ ਵਾਲਿਆਂ ਤੋਂ, ਇਹ ਵੱਡੇ ਲੀਡਰ ਨੇ, ਇਹ ਇੱਕ ਪਤਾ ਨਹੀਂ ਕਿਉਂ ਡਰਦੇ ਨੇ। ਜਦੋਂ ਹਾਈ ਕੋਰਟ ਦੇ ਹੁਕਮ ਨੇ ਸਭ ਕੁਛ ਆ ਵੀ ਜਿਹੜਾ ਪ੍ਰਦੂਸ਼ਣ ਹੈ ਉਹਦੇ ਹੱਦ ਸੀਮਾ ਤੈਅ ਕੀਤੀ ਗਈ ਹੈ, ਜਦੋਂ ਵੀ ਇਹ ਇਗਨੋਰ ਕਰਕੇ ਸਾਰਿਆਂ ਨੂੰ ਇਹਦੇ ਜਿਹੜੇ ਸਾਡੇ ਜਿਹੜੇ ਇੱਥੋਂ ਦੇ ਲੋਕ ਵਾਸੀ ਨੇ ਉਹਨਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਨਾ, ਇਹ ਬਿਲਕੁਲ ਗਲਤ ਹੈ। ਮੈਂ ਨਹੀਂ ਹੋਣ ਦੇਣਾ ਇਹ। ਮੈਂ ਤਾਂ ਨਾਲ ਦੀ ਨਾਲ ਜਿਹੜਾ ਡਾਇਰੈਕਟਰ ਜਲ ਇਹਦਾ ਪ੍ਰਦੂਸ਼ਣ ਬੋਰਡ ਦਾ ਡਾਇਰੈਕਟਰ ਦਾ ਚੇਅਰਮੈਨ ਆ, ਮੈਂ ਤਾਂ ਉਹਨਾਂ ਨੂੰ ਨੋਟਿਸ ਕਢਵਾਉਣਾ ਆ ਵੀ ਇਹ ਪਹਿਲਾਂ ਮੈਨੂੰ ਜਿਹੜੇ ਇੱਥੋਂ ਦੇ ਵੋਟਰ ਨੇ ਜਾਂ ਲੋਕ ਰਹਿੰਦੇ ਨੇ, ਇਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਕੱਲੇ ਅਸੀਂ ਵੋਟਾਂ ਲੈਣ ਨਹੀਂ ਆਉਂਦੇ, ਇਹ ਲੋਕ ਵੋਟਾਂ ਲੈਣ ਆਉਂਦੇ ਨੇ, ਕਿਉਂਕਿ ਮੈਂ ਵੋਟਾਂ ਲੈਣ ਇਕੱਲੀਆਂ ਨਹੀਂ, ਕਿਉਂਕਿ ਮੈਂ ਇਹਨਾਂ ਲੋਕਾਂ ਦੇ ਵਿੱਚ ਦੁੱਖਾਂ ਸੁੱਖਾਂ ਦੇ ਵਿੱਚ ਭਾਗੀਦਾਰ ਹੋਣ ਆਇਆ। ਇਹਨਾਂ ਲੋਕਾਂ ਦੀ ਜੋ ਪ੍ਰੋਬਲਮ ਅੱਜ ਤੋਂ 10 ਸਾਲ ਤੋਂ ਪਹਿਲਾਂ ਵੀ ਕਿਸੇ ਸੁਣੀ ਨਹੀਂ ਤੇ ਅੱਜ ਵੀ ਕੋਈ ਸੁਣ ਨਹੀਂ ਰਿਹਾ।
ਮੈਂ ਤਾਂ ਲੋਕਾਂ ਦੇ ਕੰਮ ਕਰਨੇ ਨੇ, ਲੋਕਾਂ ਦੇ ਜਿਹੜੇ ਅੰਦਰਲੀ ਜਿਹੜੀ ਚੀਜ਼ ਵੀ ਜਿਹੜੀ ਗਰਾਊਂਡ ਲੈਵਲ ਤੇ ਜਾ ਕੇ ਮੈਂ ਦੇਖਣਾ ਆ ਵੀ ਤੁਹਾਡੀ ਮੁਸ਼ਕਲਾਂ ਕੀ ਨੇ।
ਪਾਰਟੀ ਦਾ ਏਜੰਡਾ ਕੀ ਹੈ ਜੀ?
ਸਾਡੀ ਪਾਰਟੀ ਦਾ ਜਿਹੜਾ ਏਜੰਡਾ ਹੈਗਾ ਜੀ, ਅਸੀਂ ਜਿਹੜਾ ਹੈ ਸਭ ਤੋਂ ਪਹਿਲਾਂ ਬੱਚਿਆਂ ਲਈ ਜੋਬ, ਜਿਹੜੇ ਮਾਂ-ਬਾਪ ਜ਼ਮੀਨਾਂ ਵੇਚ ਕੇ ਆਪਣੇ ਕਿਰਤ ਕਮਾਈ ਕਰਕੇ ਆਪਣੇ ਦਿਨ ਰਾਤ ਦੀ ਮਿਹਨਤ ਦੇ ਪੈਸੇ ਉਹਨਾਂ 'ਤੇ ਲਾ ਦਿੰਦੇ ਨੇ, ਬੱਚੇ ਬਾਹਰ ਜਾ ਕੇ ਵਾਪਸ ਨਹੀਂ ਆਉਂਦੇ, ਕੋਈ PR ਲੈਣ ਚੱਕਰ ਰਹਿ ਜਾਂਦਾ ਆ। ਇੱਕ ਜਿਹੜੀ ਸੁਰੱਖਿਆ ਇੱਥੇ ਹੈ, ਉਹ ਜਿਹੜੀ ਹੈ ਕਾਨੂੰਨ ਵਿਵਸਥਾ ਪੰਜਾਬ ਸਰਕਾਰ ਦੀ ਬਹੁਤ ਫੇਲ ਜ਼ਿਆਦਾ ਹੋ ਚੁੱਕੀ ਹੈ। ਕਿਸੇ ਨੂੰ ਇਹ ਵਿਸ਼ਵਾਸ ਨਹੀਂ ਵੀ ਸਾਡਾ ਬੱਚਾ ਸੁਰੱਖਿਅਤ ਹੈ, ਨਹੀਂ ਹੈ। ਕਿਸੇ ਦਾ ਪਰਸ ਖੋਇਆ ਜਾ ਰਿਹਾ, ਕਿਸੇ ਦਾ ਮੋਬਾਈਲ ਖੋਇਆ ਜਾ ਰਿਹਾ, ਕਿਸੇ ਇੱਥੋਂ ਤੱਕ ਕਿ ਜਿਹੜੇ ਦੁਕਾਨਦਾਰ ਨੇ ਜਾਂ ਫੈਕਟਰੀ ਵਾਲੇ ਨੇ ਜਾਂ ਜਿਹੜੇ ਇੰਡਸਟਰੀ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਗੱਲਿਆਂ 'ਚੋਂ ਪੈਸੇ ਕੱਢੇ ਜਾ ਰਹੇ ਨੇ। ਇਹ ਕਿਹੜੀ ਕਾਨੂੰਨ ਵਿਵਸਥਾ ਆ? ਜਦੋਂ ਬਾਰਡਰ 'ਤੇ ਬੈਠੇ ਇਹਨਾਂ ਲੋਕਾਂ ਨੇ ਨਿਹੱਥੇ ਜਿਹੜੇ ਉੱਥੇ ਕਿਸਾਨ ਸੀ, ਉਹ ਤਾਂ ਪ੍ਰੋਟੈਸਟ ਕਰ ਰਹੇ ਨੇ। ਪ੍ਰੋਟੈਸਟ ਕਰਨਾ ਸਭ ਦਾ ਹੱਕ ਹੈ, ਉਹ ਕੋਈ ਧੱਕਾ ਨਹੀਂ ਕਰ ਰਹੇ, ਉਹ ਮੰਗ ਮੰਗ ਰਹੇ ਨੇ ਵੀ ਸਾਨੂੰ ਐਮਐਸਪੀ ਦੇ ਦਿਓ ਜਾਂ ਕੁਛ ਦੇ ਦਿਓ। ਇਹਨਾਂ ਨੇ ਉੱਤੇ ਉੱਤੇ ਗੋਲੀਆਂ ਚਲਾਈਆਂ, ਉਹਨਾਂ ਦੇ ਅੱਥਰੂ ਗੈਸ ਛੱਡੇ, ਪਰ ਇਹਨਾਂ ਨੇ ਕਦੇ ਵਿਰੋਧ ਨਹੀਂ ਕੀਤਾ। ਸਗੋਂ ਉਹਨਾਂ ਜਿਹੜੇ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਭਾਵੇਂ ਬਾਰਡਰ 'ਤੇ ਬੈਠਾ ਹਰਿਆਣੇ ਦਾ ਆ, ਉਹਨਾਂ ਨੂੰ ਲੰਗਰ ਛਕਾਇਆ, ਉਹਨਾਂ ਨੇ ਨਾਲ ਬਰਾਬਰੀ ਨਹੀਂ ਕੀਤੀ। ਉਹਨਾਂ ਦੇ ਡਰੋਨ ਸਾਡੇ ਆ ਕੇ ਇੱਥੇ ਸਾਡੇ ਬੱਚਿਆਂ ਦੇ ਨਾਲ ਕਹਿਰ ਵਰਤਾਉਂਦੇ ਰਹੇ। ਬੱਚੇ ਜਿਹੜੇ ਉਹਨਾਂ ਲੱਤਾਂ 'ਚ ਗੋਲੀਆਂ ਲੱਗੀਆਂ, ਅੱਖਾਂ ਦੀ ਰੋਸ਼ਨੀ ਚਲੀ ਗਈ, ਪਰ ਪੰਜਾਬ ਸਰਕਾਰ ਪਤਾ ਨਹੀਂ ਕਿਉਂ ਚੁੱਪ ਬੈਠੀ ਹੈ। ਇਹਨਾਂ ਨੇ ਨਾ ਤਾਂ ਕੋਈ ਉਹਨੇ ਮਾਲੀ ਮਦਦ ਕੀਤੀ, ਨਾ ਉਹਦੇ ਹੈਲਥ ਦਾ ਧਿਆਨ ਕੀਤਾ, ਨਾ ਉਹਦਾ ਟ੍ਰੀਟਮੈਂਟ ਚੰਗੀ ਤਰ੍ਹਾਂ ਕੀਤਾ ਜਾ ਰਿਹਾ ਆ। ਮੈਂ ਜਿਹੜੇ ਕੇਂਦਰ ਸਰਕਾਰ ਦੀਆਂ ਜਿਹੜੀ ਮਾਰੂ ਨੀਤੀਆਂ ਨੇ ਨਾ, ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈ। ਜਦੋਂ ਕੋਈ ਬੰਦਾ ਜਾ ਰਿਹਾ, ਕੋਈ ਗੱਲ ਕਰਨ ਜਾ ਰਿਹਾ, ਇਹਨਾਂ ਨੂੰ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਜਾਂ ਜਿਹੜੇ ਸਾਡੇ ਇੱਥੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੂੰ ਇੱਥੇ ਆ ਕੇ ਬਾਰਡਰ ਦੇ ਕਿਸਾਨਾਂ ਕੋਲ ਖੁਦ ਆਪ ਚੱਲ ਕੇ ਆਉਣਾ ਚਾਹੀਦਾ ਸੀ, ਨਾ ਕਿ ਚੰਡੀਗੜ੍ਹ ਸੈਕਟਰੀਏਟ 'ਚ। ਉੱਥੇ ਆ ਕੇ ਪਬਲਿਕ 'ਚ ਆਉਂਦੇ ਵੀ ਅਸੀਂ ਤੁਹਾਡੇ ਦੁੱਖ ਸੁੱਖ ਸਹਿਮਤ ਹਾਂ, ਤੁਹਾਡੇ ਦੁੱਖਾਂ ਨੂੰ ਜਾਣਦੇ ਹਾਂ, ਤੁਹਾਨੂੰ ਐਮਪੀਐਸਸੀ ਦੇਵਾਂਗੇ ਅਤੇ ਜਿਹੜੇ ਬੱਚਿਆਂ ਦੇ ਜ਼ਖਮੀ ਹੋਏ ਨੇ ਜਾਂ ਅੱਥਰੂ ਗੈਸ ਨਾਲ ਰੋਸ਼ਨੀ ਚਲੀ ਗਈ ਹੈ, ਉਹਨਾਂ ਵਾਸਤੇ ਅਸੀਂ ਤੁਹਾਨੂੰ ਜਿਹੜੀ ਹੈ ਇਹ ਮਾਲੀ ਮਦਦ ਦਿੰਦੇ ਹਾਂ। ਕਿਉਂਕਿ ਸਾਡੇ ਜਿਹੜੇ ਇੱਥੋਂ ਪੈਸਾ ਜਾਂਦਾ ਸੈਂਟਰ ਵਾਲੇ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਹੈਗੇ ਆ, ਸਾਡਾ ਹੱਕ ਬਣਦਾ ਆ। ਅਸੀਂ ਜਿਹੜਾ ਡਿਵੈਲਪਮੈਂਟ ਕਰ ਰਹੇ ਹਾਂ, ਡਿਵੈਲਪਮੈਂਟ ਤਾਂ ਹੀ ਹੋਊਗਾ ਸਾਨੂੰ ਪੈਸਾ ਮਿਲੂਗਾ। ਜਿਹੜਾ ਪੈਸਾ ਹੁੰਦਾ ਆ, ਹੁਣ 2500 ਕਰੋੜ ਦਾ ਜਿਹੜਾ ਆ, ਚੌਥੀ ਵਾਰ ਪੰਜਾਬ ਸਰਕਾਰ ਨੇ ਕਰਜ਼ਾ ਲਿਆ ਆ। ਇਹ ਕਹਿੰਦੇ ਬਦਲਾਅ ਲਿਆਵਾਂਗੇ, ਆਹ ਕੀ ਬਦਲਾਅ ਆਇਆ? ਜਿਹੜਾ ਕੰਮ 10, 5, 20 ਰੁਪਏ ਹੁੰਦਾ ਸੀਗਾ, ਉਹ ਮਹਿੰਗਾ ਹੋ ਗਿਆ, ਬਹਾਨਾ ਹੋ ਗਿਆ, ਪੈਸੇ ਨਹੀਂ ਮੰਗਦੇ ਜੀ। ਇਹ ਕੋਈ ਜਿਹੜੀ ਸਕਰੀਨਾਂ ਨਾਲ ਸਰਕਾਰ ਚਲਾਉਣੀ ਜਾਂ ਮੋਬਾਈਲਾਂ ਨਾਲ ਚਲਾਉਣੀ, ਇਹ ਨਹੀਂ ਹੈ। ਜੋ ਜੋ ਅਸਲ ਹੈਗਾ ਆ, ਉਹ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਆ। ਜਾ ਕੇ ਫੇਸ ਟੂ ਫੇਸ ਗੱਲ ਕਰਕੇ ਬੰਦਾ ਅਸਲ ਕੰਮ ਕਰੇ, ਉਹਨੂੰ ਸੰਤੁਸ਼ਟੀ ਹੋਵੇ ਕੰਮ ਕਰਾਉਣ ਨੂੰ ਵੀ ਮੇਰਾ ਕੰਮ ਹੋ ਜਾਊਗਾ। ਅੱਜ ਪੰਜਾਬ ਦਾ ਕੋਈ ਅਦਾਰਾ ਨਹੀਂ ਹੈਗਾ ਜਿੱਥੇ ਬਿਨਾਂ ਪੈਸਾ ਕੰਮ ਹੁੰਦਾ ਹੋਵੇ, ਭ੍ਰਿਸ਼ਟਾਚਾਰ ਨਾ ਹੁੰਦਾ ਹੋਵੇ। ਇਹਨਾਂ ਨੇ ਕਿਹਾ ਸੀ ਅਸੀਂ ਨਸ਼ੇ ਬੰਦ ਕਰਾਂਗੇ, ਨਾ ਤਾਂ ਇਹਨਾਂ ਨੇ ਨਸ਼ੇ ਬੰਦ ਕੀਤੇ। ਜਿੰਨੀ ਸਿਕਿਉਰਿਟੀ ਇਹਨੇ ਅੱਜ ਸ਼ੰਭੂ ਬਾਰਡਰ ਦੇ, ਖਨੌਰੀ ਬਾਰਡਰ ਦੇ, ਖਨੌਰੀ 'ਤੇ ਲਾਈ ਸੀਗੀ, ਜੇ ਇੰਨੀ ਜਿਹੜੀ ਸਿਕਿਉਰਿਟੀ ਆ ਕਿਤੇ ਬਾਰਡਰ 'ਤੇ ਲਾਈ ਹੁੰਦੀ ਤਾਂ ਅੱਜ ਪੰਜਾਬ ਦਾ ਕੋਈ ਵੀ ਨੌਜਵਾਨ ਨਸ਼ੇ 'ਚ ਗਲਤੀਤ ਨਾ ਹੁੰਦਾ ਅਤੇ ਨਾ ਹੀ ਕਿਸੇ ਡੈਥ ਹੁੰਦੀ, ਨਾ ਹੀ ਕਿਸੇ ਗਰੀਬ ਦਾ ਪਰਿਵਾਰ ਉਜੜਦਾ।
ਬੇਰੁਜ਼ਗਾਰੀ ਜਿਹੜੀ ਹੈ, ਉਹ ਅਸੀਂ ਖਤਮ ਕਰਨੀ ਹੈ। ਮੈਂ ਜਿੰਨੇ ਵੀ ਕੇਂਦਰੀ ਮੰਤਰੀ ਦੇ ਜਿਹੜੇ ਸਾਡੇ ਸੈਂਟਰ ਦੇ ਡਿਪਾਰਟਮੈਂਟ ਨੇ ਹੈ, ਸਾਰੇ ਉਹੀ ਨੇ। ਮੈਂ ਉਹਨਾਂ ਜਿੰਨੇ, ਚਾਹੇ ਉਹ ਸਕੱਤਰ, ਆਪਣਾ ਪ੍ਰਿੰਸੀਪਲ ਸੈਕਟਰੀ ਹੈ ਜਾਂ ਕੋਈ ਮੰਤਰੀ ਹੈ, ਮੈਂ ਉਹਨਾਂ ਨਾਲ ਗੱਲ ਕਰਾਂਗਾ ਵੀ ਜੋ ਸਾਡੇ ਪੰਜਾਬ ਦੇ ਜਿਹੜੇ ਸਾਡਾ ਜਿੱਦਾਂ ਸਾਡਾ ਹਿੱਸਾ ਬਣਦਾ ਹੈ, ਉਹ ਸਾਡੇ ਹੱਕ ਦੀ ਜਿੰਨੀ ਸਾਡੀ ਪੋਸਟਾਂ ਨੇ, ਸਾਨੂੰ ਘੱਟੋ ਘੱਟ ਸਾਡੇ ਬੱਚੇ ਨੂੰ ਉਹ ਤਾਂ ਦਿੱਤੀਆਂ ਜਾਣ। ਜਦੋਂ ਵੀ ਇੱਥੇ ਇਸ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਕੈਂਡੀਡੇਟ ਮੇਨ ਨੇ, ਉਹ ਕਾਂਗਰਸ ਦੇ ਨੇ। ਆਮ ਆਦਮੀ ਪਾਰਟੀ ਤੇ ਕਾਂਗਰਸ ਦੋਵੇਂ ਮਿਲ ਕੇ ਇਲੈਕਸ਼ਨ ਲੜ ਰਹੇ ਨੇ ਤਾਂ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵੋਟਾਂ ਲੈ ਲਈਏ। ਭਾਵੇਂ ਇਹ ਜੀਪੀ ਜਿਤਾਉਣ ਦੀ ਕੋਸ਼ਿਸ਼ ਕਰ, ਪਰ ਅਮਰ ਨੂੰ ਜਿੱਤਣੇ ਦੋ ਹੀ ਨਹੀਂ, ਕਿਉਂਕਿ ਦੋਵਾਂ ਨੇ ਕਦੇ ਕਿਸੇ ਦੁੱਖਾਂ ਦੇ ਸ਼ਬਦ ਨਹੀਂ ਹੋਏ, ਨਾ ਇਹ ਲੋਕਾਂ ਦੇ ਵਿੱਚ ਵਿਚਰੇ ਨੇ, ਨਾ ਇਹ ਪਿੰਡਾਂ ਜਾਂਦੇ ਨੇ। ਇਹਨਾਂ ਦਾ ਵੀਆਈਪੀ ਕਲਚਰ ਹੈ। ਜੇ 10 ਸਾਲ ਦੇ ਵਿੱਚ ਸਰਦਾਰ ਅਮਰ ਸਿੰਘ ਜੀ ਇੱਥੇ ਡਿਵੈਲਪਮੈਂਟ ਨਹੀਂ ਕਰਾ ਸਕੇ, ਲੋਕਾਂ ਦੀ ਮੁਸ਼ਕਲ ਹੱਲ ਨਹੀਂ ਕਰ ਸਕੇ, 10 ਸਾਲ ਦੇ ਵਿੱਚ ਤਾਂ ਬੰਦਾ ਕਿਸੇ ਦਿਲ ਦੇ ਵਿੱਚ ਰਾਜ ਕਰ ਦਿੰਦਾ ਆ। ਲੋਕਾਂ ਦੇ ਵਿੱਚ ਜਦੋਂ ਪਿੰਡਾਂ ਜਾਂਦੇ, ਲੋਕ ਕਹਿੰਦੇ ਨੇ ਸਾਡੇ ਪਿੰਡ ਤਾਂ ਆਏ ਨਹੀਂ ਜੀ। ਜੇ ਸਾਡੇ ਪਿੰਡ 'ਚ ਆਉਣਾ ਨਹੀਂ, ਫਿਰ ਵੋਟਾਂ ਮੰਗਣ ਦਾ ਕੀ ਅਧਿਕਾਰ ਹੈ? ਮੈਂ ਤਾਂ ਇਹ ਗੱਲ ਕਹਾਂਗਾ ਸਾਰੇ ਹਲਕਾ ਫਤਿਹਗੜ੍ਹ ਸਾਹਿਬ ਦੇ ਵੋਟਰਾਂ ਨੂੰ, ਵੋਟ ਉਸ ਵਿਅਕਤੀ ਨੂੰ ਪਾਓ ਜਿਹੜਾ ਬੰਦਾ ਤੁਹਾਡੇ ਦੁੱਖਾਂ ਦਰਦਾਂ ਦਾ ਹਮਦਰਦੀ ਹੈ, ਤੁਹਾਡੇ ਜੇ ਦੁੱਖਾਂ ਦਰਦ ਸ਼ਰੀਕ ਹੁੰਦਾ ਹੈ, ਉਹਨੂੰ ਦੁੱਖਾਂ ਦਾ ਪਤਾ ਆ। ਇਹ ਵੀਆਈਪੀ ਕਲਚਰ ਜਿਹੜੇ ਕਲਚਰ ਵਾਲੇ ਨੇ, ਇਹ ਤੁਹਾਡੇ ਦੁੱਖਾਂ ਦੇ ਨਾਲ ਨਹੀਂ ਜਾਣਦੇ। ਮੈਂ ਗਰੀਬ ਪਰਿਵਾਰ ਚੋਂ ਆਇਆ ਆ, ਮੈਨੂੰ ਪਤਾ ਗਰੀਬੀ ਕੀ ਚੀਜ਼ ਆ। ਮੈਂ ਇੱਥੇ ਡਿਵੈਲਪਮੈਂਟ ਕਰਨਾ ਆ ਤੇ ਕਰਨਾ ਵੀ ਸਭ ਦੇ ਸਾਹਮਣੇ ਆ, ਕਿਉਂਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਜੋ ਮੈਂ ਕਹੂੰਗਾ ਉਹ ਕਰਕੇ ਦਿਖਾਊਂਗਾ, ਨਹੀਂ ਤਾਂ ਅਗਲੀ ਵਾਰ ਜੇ ਤੁਸੀਂ ਜਿਹੜੀ ਵੋਟ ਹੈ ਜਿਹਨੂੰ ਮਰਜ਼ੀ ਪਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਤੁਹਾਨੂੰ ਝੂਠੇ ਲਾਰੇ ਲਾ ਕੇ ਵੋਟਾਂ ਬਟੋਰਨੀਆਂ ਜਾਂ ਬਾਅਦ 'ਚ ਤੁਸੀਂ ਗਾਲਾਂ ਕੱਢੋ, ਕਿਉਂਕਿ ਅੱਜ ਪੰਜਾਬ ਦਾ ਹਰ ਨੌਜਵਾਨ ਜਿਹੜਾ ਆ ਜਾਂ ਬਜ਼ੁਰਗ ਆ, ਉਹਨੂੰ ਕਿਤੇ ਇਹਨਾਂ ਝੂਠੇ ਲਾਰੇ ਲਾਏ ਕਿ ਤੁਹਾਨੂੰ ਪੈਨਸ਼ਨ ਲਵਾ ਦਾਂਗੇ, ਤੁਹਾਡੇ ਨੀਲੇ ਕਾਰਡ ਬਣਾ ਦਾਂਗੇ। ਪਹਿਲਾਂ ਨੀਲੇ ਕਾਰਡ ਕੱਢਤੇ ਤੇ ਬਾਅਦ 'ਚ ਉਹੀ ਇਹਨਾਂ ਨੇ ਚਾਲੂ ਕਰਤੇ। ਜੇ ਉਹ ਗਲਤ ਸੀ ਤਾਂ ਦੁਬਾਰਾ ਚਾਲੂ ਕਿਉਂ ਕੀਤੇ? ਇਹ ਜਿਹੜੇ ਝੂਠੇ ਵਾਅਦੇ ਨੇ, 1000 ਰੁਪਇਆ ਪੈਨਸ਼ਨ ਦਾ ਤੁਹਾਨੂੰ ਘਰੇ ਬੈਠੇ ਮਿਲ ਜੇਗਾ ਜੀ, ਖਾਤੇ 'ਚ ਪਾ ਦਾਂਗੇ। ਪਹਿਲਾਂ ਮੋਦੀ ਸਾਹਿਬ ਨੇ ਕਿਹਾ ਕਿ ਕਾਲਾ ਧਨ ਮੈਂ ਕਿੱਥੇ ਕੱਢ ਕੇ ਦਿਖਾਵਾਂਗਾ, 14-14 ਲੱਖ ਰੁਪਈਆ ਜਿਹੜਾ ਹੈਗਾ ਤੁਹਾਡੇ ਖਾਤਿਆਂ 'ਚ ਆਵੇਗਾ। ਉਹਨਾਂ ਨੇ ਪਾਉਣੇ ਦਾ ਕੀ ਸੀ, ਜਿਹੜੇ ਸਾਡੇ ਜ਼ੀਰੋ ਵਾਲੇ ਕਿਸੇ ਖਾਤੇ ਖੁਲਵਾ ਕੇ ਸਾਡਾ ਜਿਹੜਾ ਪਰਦਾ ਸੀ ਗਰੀਬਾਂ ਦਾ, ਉਹ ਵੀ ਢੱਕਤਾ। ਕਿਸੇ ਨੂੰ ਕੀ ਪਤਾ ਸੀ ਵੀ ਕਿਸੇ ਕੋਲ ਪੈਸਾ ਹੈ ਨਹੀਂ ਹੈ, ਪਰ ਜਦੋਂ ਖਾਤੇ ਖੁੱਲ੍ਹ ਗਏ, ਸਾਰਿਆਂ ਦੀ ਉਹਦੇ ਸਾਹਮਣੇ ਕਰਤਾ। ਇਹਨਾਂ ਨੇ ਸਾਡੀ ਇੱਜ਼ਤ ਨਾਲ ਵੀ ਖਿਲਵਾੜ ਕੀਤਾ, ਸਾਡੇ ਜਿਹੜੇ ਆ ਮਾਨਸਿਕ ਤੌਰ 'ਤੇ ਵੀ ਸਾਨੂੰ ਇਹਨੇ ਪਰੇਸ਼ਾਨ ਕੀਤਾ। ਕਦੇ ਬੈਂਕਾਂ ਦੇ ਚੱਕਰ, ਕਦੇ ਦਫ਼ਤਰਾਂ ਦੇ ਚੱਕਰ, ਕਦੇ ਉਹਦੇ ਫੋਟੋ ਕਰਾ ਕੇ ਲਿਆਓ, ਪਰ ਮੈਨੇਜਰਾਂ ਨੇ ਖਾਤੇ ਖੋਲ੍ਹਤੇ। ਉਹ ਸਾਨੂੰ ਮਿਲਿਆ ਕੀ? ਝੂਠੇ ਲਾਰੇ। ਇਹ ਝੂਠੇ ਲਾਰਿਆਂ ਵਾਲੀ ਸਰਕਾਰਾਂ ਸਾਨੂੰ ਨਹੀਂ ਚਾਹੀਦੀਆਂ। ਸੈਂਟਰ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਹੋਵੇ, ਭਾਵੇਂ ਜਿਹੜੀ ਹੈ ਇਹ ਕਾਂਗਰਸ ਸਰਕਾਰ ਆ, 70 ਸਾਲ ਦੇ ਵਿੱਚ ਕਾਂਗਰਸ ਸਰਕਾਰ ਨੇ ਜਿੰਨਾ ਵੀ ਸਾਡੇ ਪੰਜਾਬ ਦਾ ਘਾਣ ਹੋਇਆ, ਸਾਡੇ ਸਿੱਖਾਂ ਦਾ ਘਾਣ ਹੋਇਆ, ਸਾਡੇ ਸਿੱਖੀ ਦਾ ਘਾਣ ਹੋਇਆ, ਇਸ ਤੋਂ ਵੱਧ ਇਹ ਕਾਂਗਰਸ ਸਰਕਾਰ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਅੱਜ ਪੰਜਾਬ ਦੇ ਉਹ ਕਾਂਗਰਸੀ ਲੀਡਰ ਇਹਨਾਂ ਤੋਂ ਟਿਕਟਾਂ ਮੰਗਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਆਪਣੀ ਪਹਿਲਾਂ ਸਿੱਖ ਭਾਈਚਾਰੇ ਨਾਲ ਹੈ ਜਾਂ ਕੌਮ ਨਾਲ ਹੈ ਜਾਂ ਇਹਨਾਂ ਨੂੰ ਗੱਦੀਆਂ ਕੁਰਸੀਆਂ ਚਾਹੀਦੀਆਂ ਨੇ। ਮੈਂ ਇਹਨਾਂ ਨਾਲ ਬਿਲਕੁਲ ਐਗਰੀ ਨਹੀਂ ਹੈ। ਸਾਡੀ ਕੌਮ ਤੋਂ, ਸਾਡੇ ਸਿੱਖੀ ਤੋਂ, ਸਾਡੇ ਧਰਮ ਤੋਂ ਇਹੀ ਜਿਹਾ 100 ਕੁਰਸੀਆਂ ਕਰਵਾਉਣ, ਸਾਨੂੰ ਇਹ ਐਮਪੀ ਬਣਨ ਦੀ ਜਾਂ ਸਾਨੂੰ ਇਹੀ ਕੁਰਸੀਆਂ ਦੀ ਜਾਂ ਸਾਨੂੰ ਸੈਂਟਰ ਦੇ ਵਿੱਚ ਮਿਨਿਸਟਰਾਂ ਦੀ ਕੋਈ ਲੋੜ ਨਹੀਂ, ਜਿਹੜੇ ਮੇਰੇ ਸਿੱਖਾਂ ਦੇ ਜਾਂ ਮੇਰੇ ਭਾਈਚਾਰੇ, ਮੇਰੇ ਭੈਣ ਭਰਾਵਾਂ ਦੇ ਦਿਲਾਂ ਨੂੰ ਠੇਸ ਪਹੁੰਚਾਉਂਦੀ ਹੋਵੇ। ਕਿਉਂਕਿ 1984 ਦੇ ਜਿਹੜੇ ਸਾਡੇ ਸ਼ਹੀਦ ਹੋਏ ਨੇ, ਉੱਥੇ ਕਤਲ ਕੀਤੇ ਗਏ, ਸਾਡੇ ਬੱਚਿਆਂ ਦੀ ਜਿਹੜੀ ਹੈ ਗਲਾਂ ਟਾਇਰ ਪਾ ਕੇ ਸਾੜੇ ਗਏ, ਬੁਰੇ ਬੁਰੇ ਹਾਲ ਕੀਤੇ ਗਏ, ਅਸੀਂ ਉਹਨਾਂ ਨੂੰ ਭੁਲਾ ਨਹੀਂ ਸਕਦੇ। ਇਹ ਜਾ ਕੇ ਉਹਨਾਂ ਦੁਬਾਰਾ ਟਿਕਟਾਂ ਮੰਗਦੇ ਨੇ। ਮੈਂ ਇਹਨਾਂ ਨੂੰ ਇਹਨਾਂ ਦੁਤਕਾਰ ਕਰਦਾ ਆ ਵੀ ਤੁਸੀਂ ਇੰਨੇ ਗਿਰ ਗਏ ਵੀ ਆਪਣੇ ਸਮਾਜ ਨੂੰ, ਆਪਣੇ ਭਾਈਚਾਰੇ ਨੂੰ ਛੱਡ ਕੇ ਇੱਕ ਕੁਰਸੀਆਂ ਪਿੱਛੇ ਚਲੇ ਗਏ। ਮੈਂ ਅਪੀਲ ਕਰਦਾ ਹਾਂ ਕਿ ਸਾਡੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਇਕੱਲੇ ਲੀਡਰ ਨੇ, ਨਾ ਤਾਂ ਉਹਨਾਂ ਨੇ ਕਦੇ ਪੱਗ ਬਦਲੀ, ਨਾ ਸੋਚ ਬਦਲੀ, ਨਾ ਵਿਕੇ ਤੇ ਨਾ ਜਾ ਕੇ ਪਾਰਲੀਮੈਂਟ ਚੁੱਪ ਕਰਕੇ ਉੱਥੇ ਚਾਹ ਦਾ ਕੱਪ ਪੀ ਕੇ ਵਾਪਸ ਆਏ। ਉਹ ਸ਼ੇਰ ਵਾਂਗੂ ਡਟੇ ਨੇ ਆਪਣੀ ਕੌਮ ਦੇ ਨਾਲ ਤੇ ਅੱਜ ਖੜ੍ਹੇ ਨੇ। ਉਹਨਾਂ ਨੇ ਮੈਨੂੰ ਇਹੀ ਸੰਦੇਸ਼ ਦਿੱਤਾ ਆ ਕਿ ਪੁੱਤਰ, ਆਪਾਂ ਨੇ ਜਾਇਦਾਦਾਂ ਨਹੀਂ ਬਣਾਉਣੀਆਂ, ਆਪਾਂ ਨੇ ਕਿਸੇ ਨਾਲ ਝੂਠੇ ਪਰਚੇ ਨਹੀਂ ਕਰਾਉਣੇ, ਕਿਸੇ ਇੰਡਸਟਰੀ 'ਤੇ ਕਬਜ਼ਾ ਨਹੀਂ ਕਰਨਾ, ਨਜਾਇਜ਼ ਮਾਈਨਿੰਗ ਨਹੀਂ ਕਰਨੀ। ਆਪਾਂ ਨੇ ਬਚਾਉਣਾ ਕੀ ਹੈ? ਪੰਜਾਬ ਦੀ ਨੌਜਵਾਨੀ, ਕਿਸਾਨੀ। ਇਹ ਜਿਹੜੀ ਜੇ ਸਾਡਾ ਕਿਸਾਨ ਬਚ ਗਿਆ, ਸਾਡਾ ਪੰਜਾਬ ਬਚੇਗਾ। ਜੇ ਸਾਡਾ ਕਿਸਾਨ ਨਾ ਰਿਹਾ ਤਾਂ ਅਸੀਂ ਰੋਟੀ ਕਿੱਥੋਂ ਖਾਵਾਂਗੇ? ਇਹਨਾਂ ਦੇ ਤਰ੍ਹਾਂ ਤਰ੍ਹਾਂ ਦੀ ਜਿਹੜੀ ਹੈ ਪੰਜਾਬ ਮਾਰੂ ਨੀਤੀਆਂ, ਉਹ ਇਹਨਾਂ ਦੀ ਇੰਨੀ ਸੋਚ ਘਟੀਆ ਆ, ਇਹ ਸਾਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕਰਦੇ ਨੇ, ਕਦੇ ਕਿਸੇ ਦੰਗਿਆਂ 'ਤੇ, ਕਦੇ ਧਰਮ ਦੇ ਨਾਂ 'ਤੇ। ਇਹ ਧਰਮ ਦੇ ਜਿਹੜੇ ਠੇਕੇਦਾਰ ਨੇ, ਇਹਨਾਂ ਤੋਂ ਬਚਾਓ, ਆਪਣੇ ਆਪ ਨੂੰ ਬਚਾਓ। ਇਹਨਾਂ ਦੀ ਜਿਹੜੇ ਕਹਿੰਦੇ ਨੇ, ਜਦੋਂ ਅੰਮ੍ਰਿਤਪਾਲ ਮੰਗ ਕਰਦਾ ਖਾਲਿਸਤਾਨ ਦੀ, ਉਸ ਵੇਲੇ ਤਾਂ ਉਹਨੂੰ ਦੇਸ਼ ਵਿਰੋਧੀ ਧਰੋਹ ਮੰਨਿਆ ਜਾਂਦਾ ਹੈ, NSA ਲਾ ਕੇ ਉਹਨੂੰ ਜੇਲ੍ਹ 'ਚ ਭੇਜਿਆ ਜਾਂਦਾ। ਪਰ ਜਦੋਂ ਭਗਵੇਸ਼ਵਰ ਬਾਬਾ ਸ਼ਰੇਆਮ ਕਹਿੰਦਾ ਆ ਵੀ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਇਹਨਾਂ ਦੇ ਕੇਂਦਰੀ ਮੰਤਰੀ ਕਹਿੰਦੇ ਨੇ, ਦਿਗਰਾਜ ਜੀ ਨੇ ਕਿਹਾ, ਉੱਥੇ ਜਿਹੜੀ ਇਹ ਸਮ੍ਰਿਤੀ ਇਰਾਨੀ ਹੈ, ਇਹਨਾਂ ਨੇ ਸਾਰਿਆਂ ਨੇ ਕਿਹਾ, ਯੂਪੀ ਦੇ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਇਹ ਹੈ ਹਿੰਦੂ ਰਾਸ਼ਟਰ ਬਣਾਵਾਂਗੇ। ਘੱਟ ਗਿਣਤੀ ਜੇ ਜਿੰਨੇ ਜ਼ੁਲਮ ਉੱਤਰ ਪ੍ਰਦੇਸ਼, ਗੁਜਰਾਤ, ਮਹਾਰਾਸ਼ਟਰ, ਤਾਮਿਲਨਾਡੂ, ਕਰਨਾਟਕਾ, ਤ੍ਰਿਵੇਂਦਰਮ ਜਿੰਨੇ ਵੀ ਇੱਥੇ ਹੋਏ ਨੇ, ਮਦਰਾਸ 'ਚ, ਗੋਆ, ਇੱਥੇ ਵੀ ਪੰਜਾਬ ਦੇ ਵਿੱਚ ਹੋਇਆ, ਘੱਟ ਗਿਣਤੀ ਦੇ ਵਿੱਚ ਜਿੰਨੇ ਸਾਡੇ ਇੱਥੇ ਅਤਿਆਚਾਰ ਹੋਏ ਨੇ, ਉਹ ਦਿੱਲੀ ਤਾਂ ਸਾਡੇ ਸਭ ਤੋਂ ਵੱਡੀ ਉਦਾਹਰਨ ਸਾਡੇ ਸਾਹਮਣੇ ਹੈ, ਜੋ ਸਾਡੇ ਅੱਖਾਂ ਸਾਹਮਣੇ ਵਾਪਰੀ। ਸਾਡੇ ਦਰਬਾਰ ਸਾਹਿਬ 'ਤੇ ਹਮਲੇ ਕਰਵਾਏ ਕਾਂਗਰਸ ਨੇ। ਕੀ ਇਹ ਵੋਟਾਂ ਦੇ ਹੱਕਦਾਰ ਨੇ? ਤੁਸੀਂ ਆਪ ਜਿਹੜਾ ਵੋਟ ਦਾ ਜਿਹੜਾ ਇਸਤੇਮਾਲ ਕਰਨਾ ਆ, ਉਹ ਇਹ ਜਿਹੜੀ ਇਲੈਕਸ਼ਨ 2024 ਦੀ ਹੈ, ਇਹ ਕੋਈ ਆਮ ਇਲੈਕਸ਼ਨ ਨਹੀਂ ਹੈ।
ਇਹ ਇੱਕ ਮਹੱਤਵਪੂਰਨ ਇਲੈਕਸ਼ਨ ਹੈ। ਦੇਸ਼ ਕਿੱਧਰ ਨੂੰ ਜਾ ਰਿਹਾ ਹੈ? ਅਸੀਂ ਦੇਸ਼ ਕੌਮ ਬਚਾਉਣੀ ਹੈ, ਆਪਣਾ ਪੰਜਾਬ ਬਚਾਉਣਾ ਆ, ਜਾਂ ਇਹ ਧਰਮ ਦੇ ਠੇਕੇਦਾਰ, ਸਰਮਾਏਦਾਰ ਜੋ ਅਡਾਨੀ ਅੰਬਾਨੀ ਦੇਸ਼ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਆਪਣੇ ਆਪਣੇ ਵੱਡੇ ਪ੍ਰੋਜੈਕਟ ਲਾ ਕੇ ਸਾਡੀਆਂ ਹਲਕੀਆਂ ਜਿਹੜੀ ਛੋਟੇ ਛੋਟੀਆਂ ਤੋਂ ਘੱਟ ਤੋਂ ਘੱਟ ਕੀਮਤਾਂ ਚੀਜ਼ਾਂ ਲੈ ਕੇ। ਇੱਕ ਮੈਂ ਇਹ ਗੱਲ ਕਰਾਂ ਵੀ ਇੱਕ ਜਿਹੜਾ ਆਲੂ ਹੈ ਸਾਡਾ ਗਰੀਬ ਦਾ ਕਿਸਾਨ ਦਾ 2 ਰੁਪਏ 3 ਰੁਪਏ ਕਿਲੋ ਤੋਂ ਵੱਧ ਨਹੀਂ ਚੱਕਿਆ ਜਾਂਦਾ। ਜਦੋਂ ਉਹੀ ਪ੍ਰੋਡਕਟ ਬਣਾ ਕੇ ਇੱਕ ਆਲੂ ਦਾ ਇੱਕ ਚਿਪਸ ਪੈਕਟ ਵੇਚਿਆ ਜਾਂਦਾ, ਇੱਕ ਆਲੂ ਦੇ ਵਿੱਚ 3 ਪੈਕਟ ਬਣਦੇ ਨੇ, ਉਹਦੀ ਕੀਮਤ ਕਿੰਨੀ ਹੁੰਦੀ ਹੈ? 30 ਰੁਪਈਏ। ਜਦੋਂ ਇੱਕ ਆਲੂ ਦੀ ਕੀਮਤ 30 ਰੁਪਈਏ ਹੈ ਤੇ ਫਿਰ ਸਾਡੇ ਆਲੂ ਦੀ ਕੀਮਤ ਕਿਉਂ 2 ਰੁਪਈਏ ਆ? ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦਾ ਹਾਂ, ਖਾਸ ਤੌਰ ਜਿਹੜੀ ਨੌਜਵਾਨ ਪੀੜ੍ਹੀ ਹੈ, ਕਿ ਆਪਣੇ ਆਪ ਨੂੰ ਪਹਿਲਾਂ ਸਭ ਤੋਂ ਨਸ਼ਿਆਂ ਤੋਂ ਬਚਾਓ, ਉਸ ਤੋਂ ਬਾਅਦ ਆਪਣੇ ਧਰਮ ਦੀ ਰੱਖਿਆ ਕਰੋ, ਧਰਮ ਤੇ ਚੱਲਣ ਦਾ ਕੋਸ਼ਿਸ਼ ਕਰੋ, ਗੁਰੂ ਘਰ ਜਾਓ, ਆਪਣੇ ਵੱਡਿਆਂ ਸਤਿਕਾਰ ਕਰੋ। ਮੇਰੀ ਕੋਈ ਨਿੱਜੀ ਜਿਹੜੀ ਦੁਸ਼ਮਣੀ ਹੈ ਉਹ ਕਿਸੇ ਲੀਡਰ ਨਾਲ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨਾਲ ਜਾਂ ਕਿਸੇ ਪਾਰਟੀ ਨਾਲ ਨਹੀਂ ਹੈ, ਪਰ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਸੋਚ ਆ, ਮੈਂ ਇਹ ਤੋਂ ਪ੍ਰਭਾਵਿਤ ਹੋ ਕੇ ਮੈਂ ਇਹ ਪਾਰਟੀ ਦੇ ਵਿੱਚ ਆਇਆ ਆ, ਇੱਥੋਂ ਇਲੈਕਸ਼ਨ ਲੜ ਰਿਹਾ। ਮੈਨੂੰ ਇੱਕ ਮੌਕਾ ਦੇ ਕੇ ਪਾਰਲੀਮੈਂਟ ਵਿੱਚ ਭੇਜੋ। ਤੁਹਾਨੂੰ ਮੈਂ ਇਹ ਵਿਸ਼ਵਾਸ ਵੀ ਦਿਵਾਉਂਦਾ ਆ, ਤੁਸੀਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਨਹੀਂ ਕਰੋਗੇ। ਤੁਸੀਂ ਇਹ ਕਹੋਗੇ ਵੀ ਅੱਜ ਸਾਡੀ ਜਿਹੜੀ ਵੋਟ ਦਾ ਹੱਕ ਹੈ ਨਾ, ਉਹ ਸਾਨੂੰ ਪ੍ਰਾਪਤ ਹੋ ਗਿਆ ਆ, ਕਿਉਂਕਿ ਮੈਂ ਕੋਈ ਕਮਿਸ਼ਨਾਂ ਨਹੀਂ ਖਾਣੀਆਂ, ਮੈਂ ਕਿਸੇ ਨੂੰ ਤਹਿਸੀਲਦਾਰਾਂ ਤੋਂ, ਐਸਡੀਐਮ ਦਫ਼ਤਰ ਤੋਂ ਬਦਲੀਆਂ ਕਰਾਉਣ ਦੇ ਜਾਂ ਪੁਲਿਸ ਵਿਭਾਗ ਦੇ ਡੀਐਸਪੀ, ਐਸਪੀ ਜਾਂ ਐਸਐਚਓ ਲਾਉਣ ਦੇ ਮੈਂ ਕਿਸੇ ਤੋਂ ਪੈਸੇ ਨਹੀਂ ਲਾਉਣੇ। ਪੁਲਿਸ ਅਧਿਕਾਰੀ ਸਾਰੇ ਸਾਡੇ ਪੰਜਾਬ ਦੇ ਹੀ ਨੇ, ਸਾਰੇ ਇਮਾਨਦਾਰ ਨੇ, ਕਿਉਂਕਿ ਹਰ ਇੱਕ ਡਿਪਾਰਟਮੈਂਟ ਵਿੱਚ, ਹਰ ਘਰ ਦੇ ਵਿੱਚ, ਹਰ ਪਿੰਡ 'ਚ, ਹਰ ਪਰਿਵਾਰ 'ਚ 2-4 ਬੰਦੇ ਹੁੰਦੇ ਨੇ ਜਿਹੜੇ ਘਟੀਆ ਸੋਚ ਦੇ ਮਾਲਕ ਹੁੰਦੇ, ਪਰ ਆਪਾਂ ਸਾਰਿਆਂ ਨੂੰ ਐਲੀਗੇਸ਼ਨ ਨਹੀਂ ਕਰ ਸਕਦੇ ਵੀ ਤੁਸੀਂ ਗਲਤ ਹੋ। ਇਸ ਕਰਕੇ ਮੈਂ ਸਾਰੇ ਹੀ ਜਿਹੜੇ ਜਿੰਨੇ ਵੀ ਸਾਡੇ ਪੰਜਾਬ ਦੇ ਨੌਜਵਾਨ ਮੁਲਾਜ਼ਮ ਹੈ, ਭਾਵੇਂ ਕੋਈ ਹੈ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਸਾਡਾ ਸਾਰਿਆਂ ਦਾ ਇਖਲਾਕੀ ਫਰਜ਼ ਬਣਦਾ ਹੈ। ਅਸੀਂ ਅੱਜ ਜੋ ਸਾਡਾ ਪੰਜਾਬ ਜਿਹੜਾ ਹੈ ਉਹ ਛੇਵੇਂ ਦਰਿਆ ਨਸ਼ਿਆਂ ਵੱਲ ਵੱਧ ਰਿਹਾ, ਇਹਨੂੰ ਰੋਕਣ ਦੇ ਵਿੱਚ ਜਿੰਨਾ ਵੀ ਕਿਸੇ ਦਾ ਯੋਗਦਾਨ ਬਣਦਾ ਆ ਸਾਡੀ ਜਵਾਨੀ ਕਿਸਾਨੀ ਬਚਾਉਣ ਨੂੰ ਜਾਂ ਨਸ਼ਿਆਂ ਤੋਂ ਰੋਕਣ ਤੋਂ, ਜੇ ਮੈਂ ਗਲਤ ਨਾ ਹੋਵਾਂ ਤਾਂ ਮੈਂ ਇਹ ਕਹਾਂਗਾ, ਇੱਕ ਛੋਟੇ ਬੱਚੇ ਤੋਂ ਲੈ ਕੇ 80 ਸਾਲ ਦੇ ਬਜ਼ੁਰਗ ਤੱਕ ਸਾਡਾ ਇਹ ਫਰਜ਼ ਬਣਦਾ ਆ ਕਿ ਗੁਰੂ ਘਰਾਂ ਦੀ ਸੁਰੱਖਿਆ ਕੀਤੀ ਜਾਵੇ, ਤਾਂ ਕਿ ਕੋਈ ਸਾਡੇ ਜਿਹੜੇ ਬੇਅਦਬੀ ਕਰਾਉਂਦੇ ਨੇ ਜਾਂ ਕਰਦੇ ਨੇ, ਉਹਨਾਂ ਨੂੰ ਇਹ ਅਹਿਸਾਸ ਹੋ ਜਾਵੇ ਕਿ ਹੁਣ ਸਾਡੀ ਕੌਮ ਜਾਗ ਗਈ ਹੈ। ਜੇ ਅਸੀਂ ਸਵੇਰੇ ਉੱਠ ਕੇ ਅਰਦਾਸ ਕਰਦੇ ਨਾ, ਤੁਮ ਠਾਕਰ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁੱਖ ਘਨੇਰੇ। ਜਦੋਂ ਅਸੀਂ ਉਹਨੂੰ ਆਪਣਾ ਮਾਂ-ਬਾਪ ਸਮਝਦੇ ਹਾਂ, ਮਾਂ-ਬਾਪ ਬਣਾਇਆ, ਤਾਂ ਇਹ ਵੀ ਸਾਡਾ ਫਰਜ਼ ਬਣਦਾ ਆ ਕਿ ਅਸੀਂ ਆਪਣੇ ਮਾਂ-ਬਾਪ ਦੀ ਰਾਖੀ ਕਰੀਏ।
ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।